Hello friends, welcome to my YouTube channel. ਲਓ ਵੀ, ਆਪਾਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ ਕਸਾਵਰੀ। ਕਸਾਵਰੀ ਪਹੁੰਚ ਚੁੱਕੇ ਹਾਂ। ਅੱਗੇ ਹੈਗਾ Kasol. Kasol ਦੇ ਵਿੱਚ ਪੈਂਦਾ ਮਨੀਕਰਨ ਸਾਹਿਬ। ਦੇਖੋ ਨਜ਼ਾਰੇ ਕੁਦਰਤ ਦੇ, ਕਿੰਨਾ ਸੋਹਣਾ ਮੌਸਮ ਆ। ਆਹ ਲੰਬੇ ਲੰਬੇ ਜਿਹੇ ਦਰਖਤ ਨੇ ਇੱਥੇ। ਖੱਬੇ ਪਾਸੇ ਉਹ ਪਾਰਵਤੀ ਨਦੀ ਚੱਲ ਰਹੀ ਹੈ। ਦੇਖੋ ਸੁੰਦਰ ਨਜ਼ਾਰੇ ਪਹਾੜਾਂ ਦੇ। ਇਹ ਆਪਾਂ ਹੁਣ ਭੁੰਤਰ ਤੋਂ ਹੋ ਕੇ
ਚੱਲ ਉਹਨਾਂ ਦੀ ਵੀਡੀਓ ਬਣਾਈਏ।
ਇੱਕ ਸਾਈਡ ਉਧਰ ਲੰਘ ਗਿਆ ਮਨਾਲੀ ਨੂੰ, ਆਪਾਂ ਕੁੱਲੂ ਤੋਂ ਇੱਧਰ ਨੂੰ ਸੱਜੇ ਪਾਸੇ ਆ ਗਏ।
ਅੰਗਰੇਜ਼ਾਂ। ਚੱਲ ਉਹ ਕੁੱਤੀ
ਦੇਖੋ
ਉਹਨੇ ਰਾਤ ਨੂੰ।
ਆ ਅੰਗਰੇਜ਼ ਜਾਂਦੇ ਨੇ ਮੂਹਰੇ ਮੋਟਰਸਾਈਕਲ ਤੇ। ਇਹ ਜਾ ਰਹੇ ਨੇ ਅੰਗਰੇਜ਼। ਦੇਖੋ ਵੀ ਨਜ਼ਾਰਾ ਪਹਾੜਾਂ ਦਾ। ਬਸ ਆਪਾਂ ਥੋੜੇ ਟਾਈਮ 'ਚ ਹੀ ਹੁਣ ਮਣੀਕਰਨ ਸਾਹਿਬ ਪਹੁੰਚਣ ਵਾਲੇ ਆ। ਦੇਖੋ ਉੱਚੇ ਪਹਾੜ।